ਕਹਾਣੀ ਬਾਬੇ ਨੇ ਕਹਿਤਾ ਮੁੰਡਾ ਹੀ ਹੋਊ, ਲੇਖਕ ਅਮਨ ਬਰਾੜ। ਦੁਪਹਿਰ ਦੇ 2 ਕੁ ਵਜੇ ਸਨ। ਚਾਚੀ ਨੇ ਦਰਵਾਜ਼ਾ ਖੜਕਾਇਆ। "ਖੁੱਲ੍ਹਾ ਈ, ਆ ਜਾਓ।" ਮੇਰੀ ਦਾਦੀ ਨੇ ਆਵਾਜ਼ ਲਗਾਈ। ਚਾਚੀ ਹੌਲੀ-ਹੌਲੀ ਆਈ ਤੇ ਮੇਰੀ ਦਾਦੀ ਨੂੰ ਕਹਿੰਦੀ, "ਮਾਸੀ, ਕਰਮੇ ਦੀ ਬਹੂ ਕੋਲੇ ਫਿਰ ਕੁੜੀ ਹੋ ਗਈ।" ਇਹ ਖ਼ਬਰ ਸੁਣ ਕੇ ਸਾਡੇ ਸਾਰਿਆਂ ਦੇ ਮਨ ਦੁਖੀ ਹੋ ਗਏ। ਕਰਮੇ ਦੇ ਇਹ ਚੌਥੀ ਕੁੜੀ ਹੋਈ ਸੀ। ਦਾਦੀ ਦੇ ਮੂੰਹੋਂ ਨਿਕਲਿਆ, "ਨੀ ਆਹ ਤਾਂ ਲੋਹੜਾ ਹੀ ਮਾਰਿਆ ਰੱਬ ਨੇ, ਐਤਕੀਂ ਤਾਂ ਸੁਣ ਲੈਂਦਾ, ਸੱਚੀਂ ਲੋਹੜਾ ਹੀ ਤਾਂ ਮਾਰਿਆ ਸੀ।" ਕਿਉਂਕਿ ਕਰਮੇ ਤੇ ਉਹਦੀ ਘਰਵਾਲੀ ਦੀ ਅਥਾਹ ਸ਼ਰਧਾ ਸੀ ਰੱਬ 'ਚ। ਐਸਾ ਕੋਈ ਗੁਰੂ ਘਰ ਨਹੀਂ ਸੀ ਜਿੱਥੇ ਨੱਕ ਨਾ ਰਗੜੇ ਹੋਣ। ਐਸੀ ਕੋਈ ਦਰਗਾਹ, ਕੋਈ ਮੰਦਰ ਨਹੀਂ ਸੀ ਜਿੱਥੇ ਝੋਲੀ ਨਾ ਅੱਡੀ ਹੋਵੇ। ਫਿਰ ਕਿਉਂ ਨਹੀਂ ਸੁਣੀ ਰੱਬ ਨੇ ਉਹਨਾਂ ਦੀ? ਕਰਮੇ ਦੀ ਇੱਕ ਧਾਰਮਿਕ ਸਥਾਨ ਪ੍ਰਤੀ ਗੂੜ੍ਹੀ ਸ਼ਰਧਾ ਹੈ। ਪਿਛਲੇ ਕਈ ਸਾਲਾਂ ਤੋਂ ਉੱਥੇ ਦਿਨ ਰਾਤ ਸੇਵਾ ਕਰਦਾ। ਉਸ ਸਥਾਨ ਤੋਂ ਬਹੁਤ ਸਾਰੀਆਂ ਸੁੱਖਾਂ ਪੂਰੀਆਂ ਹੋਈਆਂ। ਫਿਰ ਕਰਮੇ ਦੀ ਕਿਉਂ ਨਹੀਂ ਹੋਈ? ਮੇਰੀਆਂ ਗੱਲਾਂ ਸ਼ਾਇਦ ਤੁਹਾਨੂੰ ਬੁਰੀਆਂ ਲੱਗਣ, ਪਰ ਇਹ ਸੱਚ ਆ ਕਿ ਕੋਈ ਧਾਰਮਿਕ ਸਥਾਨ ਜਾਂ ਕੋਈ ਆਸਥਾ ਤੁਹਾਨੂੰ ਪੁੱਤ ਦੀ ਦਾਤ ਨਹੀਂ ਬਖਸ਼ ਸਕਦੀ। ਇਹ ਸਿਰਫ਼ ਆਪਣਾ ਵਹਿਮ ਆ ਕਿ ਫਲਾਣੇ ਅਸਥਾਨ ਤੋਂ ਪੁੱਤਾਂ ਦੀਆਂ ਦਾਤਾਂ ਮਿਲਦੀਆਂ। ਇਸ ਖ਼ਬਰ ਨਾਲ ਸਿਰਫ਼ ਮਨ ਦੁਖੀ ਨਹੀਂ ਸੀ ਹੋਇਆ, ਸਗੋਂ ਸਾਡਾ ਵਿਸ਼ਵਾਸ ਟੁੱਟਿਆ ਸੀ। ਦਾਦੀ ਬੋਲੀ, "ਇਸ ਵਾਰ ਤਾਂ ਬਾਬੇ ਤੋਂ ਫਲ ਵੀ ਪਵਾਇਆ ਸੀ, ਕੁੱਖ ਵੀ ਤਿੱਖੀ ਸੀ, ਬਾਬੇ ਨੇ ਕਹਿ ਵੀ ਦਿੱਤਾ ਸੀ ਵੀ ਇਸ ਵਾਰ ਮੁੰਡਾ ਹੋਊ।" ਮੈਨੂੰ ਬਸ ਇਹਨਾਂ ਦੀਆਂ ਗੱਲਾਂ 'ਤੇ ਗੁੱਸਾ ਆਉਂਦਾ। ਕਹਿੰਦੇ ਪੁਰਾਣੇ ਬਜ਼ੁਰਗ ਬਹੁਤ ਸਿਆਣੇ ਹੁੰਦੇ ਆ, ਬਹੁਤਾ ਗਿਆਨ ਹੁੰਦਾ ਉਹਨਾਂ ਕੋਲ, ਸਵਾਹ ਦਾ ਗਿਆਨ ਹੁੰਦਾ। ਸੱਚਾਈ ਤਾਂ ਇਹ ਆ ਕਿ ਉਹ ਅੱਜ ਵੀ ਅਨਪੜ੍ਹਤਾ ਦੇ ਸ਼ਿਕਾਰ ਨੇ, ਅੱਜ ਵੀ ਆਪਣੀਆਂ ਗੁਜ਼ਰੇ ਜ਼ਮਾਨੇ ਦੀਆਂ ਧਾਰਨਾਵਾਂ ਨਾਲ ਜੁੜੇ ਹੋਏ ਨੇ। ਜੇ ਕੋਈ ਮੇਰੇ ਵਰਗਾ ਇਹਨਾਂ ਨੂੰ ਸੱਚ ਦੱਸਣ ਦੀ ਕੋਸ਼ਿਸ਼ ਕਰੇ ਤਾਂ ਅੱਗੋਂ ਕਹਿ ਦਿੰਦੇ ਆ, ਇਹ ਸਭ ਤਾਂ ਪਰਮਾਤਮਾ ਦੀ ਖੇਡ ਆ, ਜੇ ਮਾਲਿਕ ਦੇਵੇ ਤਾਂ ਦੇਵੇ। ਪਰ ਜਿਹਦੇ ਕਰਮਾਂ 'ਚ ਹੈ ਨਹੀਂ, ਉਹਨੂੰ ਨਹੀਂ ਮਿਲਦਾ। ਬਜ਼ੁਰਗਾਂ ਦੀ ਇਹ ਖਾਸੀਅਤ ਆ, ਜਦੋਂ ਇਹਨਾਂ ਦੀ ਕੋਈ ਗੱਲ ਸਾਬਿਤ ਨਾ ਹੋਵੇ ਤਾਂ ਇਹ ਰੱਬ 'ਤੇ ਸੁੱਟ ਦਿੰਦੇ ਨੇ। ਪਰ ਸੱਚ ਤਾਂ ਇਹ ਆ ਕਿ ਰੱਬ ਦਾ ਇਸ ਵਿੱਚ ਕੋਈ ਹੱਥ ਨਹੀਂ ਆ। ਯਕੀਨ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਆ, ਪਰ ਅੱਜ ਮੈਂ ਤੁਹਾਨੂੰ ਇੱਕ ਸੱਚਾਈ ਦੱਸ ਰਿਹਾ। ਆਪਣੇ ਕੁੜੀ ਹੋਊ ਜਾਂ ਮੁੰਡਾ, ਇਹ ਰੱਬ ਤੈਅ ਨਹੀਂ ਕਰਦਾ। ਬਾਇਓਲੋਜੀ ਦੇ ਸਟੂਡੈਂਟਸ ਮੇਰੀ ਇਹ ਗੱਲ ਸਮਝਦੇ ਹੋਣਗੇ, ਪਰ 10ਵੀਂ ਕਲਾਸ ਦਾ ਪ੍ਰਜਨਨ ਵਾਲਾ ਚੈਪਟਰ ਤਾਂ ਆਪਾਂ ਸਾਰਿਆਂ ਨੇ ਪੜ੍ਹਿਆ। ਉਹਦੇ ਵਿੱਚ ਸਾਫ਼-ਸਾਫ਼ ਸਾਰਾ ਕੁਝ ਸਮਝਾਇਆ ਹੋਇਆ। ਦੁੱਖ ਦੀ ਗੱਲ ਇਹ ਹੈ ਕਿ ਆਪਾਂ ਨੂੰ ਕਿਤਾਬਾਂ 'ਚ ਲਿਖਿਆ ਹੋਇਆ ਜਾਂ ਵਿਗਿਆਨੀਆਂ ਦੇ ਕਿਹਾ ਸੱਚ ਨਹੀਂ ਲੱਗਦਾ। ਆਪਾਂ ਸੱਚ ਉਹ ਮੰਨਦੇ ਹਾਂ ਜੋ ਆਪਣੇ ਬਜ਼ੁਰਗ ਦੱਸਦੇ ਆ।
ਜਾਂ ਜੋ ਕੋਈ ਧਾਰਮਿਕ ਸੰਤ ਦੱਸਦਾ। ਤੇ ਸੱਚ ਇਹ ਆ ਕਿ ਨਾ ਤਾਂ ਬਜ਼ੁਰਗਾਂ ਨੂੰ ਅਸਲ ਸੱਚਾਈ ਦਾ ਗਿਆਨ ਆ ਤੇ ਨਾ ਹੀ ਧਾਰਮਿਕ ਬਾਬਿਆਂ ਨੂੰ। ਕਿਉਂ? ਕਿਉਂਕਿ ਨਾ ਤਾਂ ਬਜ਼ੁਰਗਾਂ ਨੇ ਸਾਇੰਸ ਪੜ੍ਹਿਆ ਤੇ ਨਾ ਹੀ ਬਾਬਿਆਂ ਨੇ। ਪਰ ਜਨਾਬ, ਆਪਾਂ ਤਾਂ ਸਾਇੰਸ ਪੜ੍ਹਿਆ ਨਾ, ਆਪਣੇ ਚੋਂ ਕੋਈ 12ਵੀਂ ਪਾਸ ਆ, ਕੋਈ BA, ਕੋਈ BSc, ਕੋਈ MA, ਕੋਈ MSc ਕਰੀ ਬੈਠੇ ਆ। 10ਵੀਂ ਤਾਂ ਹਰੇਕ ਨੇ ਹੀ ਪਾਸ ਕੀਤੀ ਹੋਈ ਆ। ਪਰ ਆਪਣੇ ਇੰਨੇ ਪੜ੍ਹੇ ਲਿਖੇ ਹੋਣ ਦਾ ਕੀ ਫਾਇਦਾ, ਜਦੋਂ ਆਪਾਂ ਨੂੰ ਇਹ ਨਹੀਂ ਪਤਾ ਕਿ ਔਲਾਦ ਸੁੱਖਾਂ ਸੁੱਖਿਆਂ ਤੋਂ ਨਹੀਂ ਮਿਲਦੀ, ਧਾਗੇ ਤਵੀਤਾਂ ਜਾਂ ਫਲ ਪਵਾਉਣ ਨਾਲ ਮੁੰਡੇ ਨਹੀਂ ਹੁੰਦੇ। ਆਪਾਂ ਕਿਉਂ ਆਪਣੀਆਂ ਵੱਡੀਆਂ ਬੁੜੀਆਂ ਪਿੱਛੇ ਲੱਗ ਕੇ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਹਾਂ? ਕਰਮਾ ਤੇ ਉਹਦੀ ਘਰਵਾਲੀ ਦੋਵੇਂ ਹੀ ਪੜ੍ਹੇ ਲਿਖੇ ਨੇ। ਪਰ ਕੀ ਫਾਇਦਾ ਹੋਇਆ ਪੜ੍ਹੇ ਲਿਖੇ ਹੋਣ ਦਾ? ਜ਼ਿੰਦਗੀ ਖਰਾਬ ਕਰ ਲਈ ਨਾ ਆਪਦੀ। ਤੇ ਇਹ ਸਿਰਫ ਕਰਮੇ ਨਾਲ ਨਹੀਂ ਸੀ ਹੋਇਆ। ਪਿਛਲੇ ਇੱਕ ਸਾਲ ਵਿੱਚ ਇਹ ਤੀਜੀ ਘਟਨਾ ਸੀ। ਇੱਕ ਮੁੰਡਾ ਹੈ, ਬੈਂਕ 'ਚ ਮੁਲਾਜ਼ਮ ਦਾ ਕੰਮ ਕਰਦਾ, ਜਮਾਂ ਗਰੀਬ ਪਰਿਵਾਰ। ਬਥੇਰਾ ਸਮਝਾਇਆ ਸੀ ਉਹਨੂੰ ਮੇਰੇ ਡੈਡੀ ਤੇ ਹੋਰਾਂ ਸਾਥੀਆਂ ਨੇ, ਪਰ ਨਹੀਂ ਸੁਣੀ ਕਿਸੇ ਦੀ ਵੀ। ਮੁੰਡੇ ਦੀ ਉਡੀਕ 'ਚ ਚਾਰ ਕੁੜੀਆਂ ਉਹਨਾਂ ਦੇ ਹੋ ਗਈਆਂ। ਹੁਣ ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਕਿਵੇਂ ਪਾਲੀਏ। ਇੱਕ ਹੋਰ ਪਰਿਵਾਰ ਹੈ, ਮਨਪ੍ਰੀਤ ਤੇ ਉਹਦੀ ਘਰਵਾਲੀ ਸਿੰਦਰ। ਬਹੁਤ ਗਰੀਬ ਘਰ ਹੈ। ਮਨਪ੍ਰੀਤ ਬੱਸ 'ਤੇ ਲੱਗਿਆ ਹੋਇਆ, ਕੋਈ ਜ਼ਮੀਨ ਜਾਇਦਾਦ ਨਹੀਂ। ਤਿੰਨ ਕੁੜੀਆਂ ਸਨ ਉਹਨਾਂ ਦੇ। ਉਹਨਾਂ ਦੇ ਹੀ ਪਾਲਣ ਪੋਸ਼ਣ ਬੜੀ ਮੁਸ਼ਕਲ ਨਾਲ ਹੁੰਦਾ ਸੀ। ਫਿਰ ਉਹੀ ਬਜ਼ੁਰਗਾਂ ਵਾਲੀ ਅੜੀ, ਜੇ ਇੱਕ ਮੁੰਡਾ ਹੁੰਦਾ ਤਾਂ ਸਾਡਾ ਬੂਟਾ ਹਰਾ ਹੋ ਜਾਂਦਾ। ਕੋਈ ਪੁੱਛਣ ਵਾਲਾ ਹੋਵੇ ਵੀ ਹੁਣ ਕਿਹੜਾ ਬੂਟੇ ਨੂੰ ਸੁੰਡੀ ਪਈ ਆ? ਨਾ ਜੀ। ਚਲੇ ਗਏ ਇੱਕ ਗੁਰਦੁਆਰੇ, ਮੈਂ ਨਾਮ ਨਹੀਂ ਲਵਾਂਗਾ। ਕਹਿੰਦੇ ਉੱਥੇ ਅਰਦਾਸ ਹੁੰਦੀ ਆ ਤੇ ਜਿਹਦੀ ਅਰਦਾਸ ਹੋ ਗਈ ਉਹਦੇ ਮੁੰਡਾ ਹੀ ਹੁੰਦਾ। ਉੱਥੇ ਕੋਈ ਸੰਤ ਰਹਿੰਦੇ ਆ, ਉਹ ਕਹਿੰਦੇ ਭਾਈ ਚੈੱਕ ਕਰਾਉਣ ਦੀ ਲੋੜ ਨਹੀਂ, ਤੁਹਾਡੇ ਮੁੰਡਾ ਹੀ ਹੋਊ। ਹਾਂਜੀ, ਫਿਰ ਹੋਇਆ ਕਿਉਂ ਨਹੀਂ? ਚੌਥੀ ਕੁੜੀ ਉਹਨਾਂ ਦੇ ਹੋ ਗਈ। ਉਸ ਦਿਨ ਵੀ ਸਾਰੇ ਆਂਢ ਗੁਆਂਢ ਦਾ ਦਿਲ ਟੁੱਟ ਗਿਆ। ਬਹੁਤ ਗੁੱਸਾ ਆਇਆ। ਮੇਰੀ ਮੰਮੀ ਤਾਂ ਕਹਿੰਦੀ ਸੀ ਉਹ ਸੰਤ ਨੂੰ ਢਾਹ ਲੈਣ ਜਾ ਕੇ ਤੇ ਪੁੱਛਣ ਵੀ ਕਿੱਥੇ ਆ ਮੁੰਡਾ। ਉਸ ਦਿਨ ਸਾਡੀ ਇੱਕ ਵੱਡੀ ਬੇਬੇ ਸਾਡੇ ਘਰੇ ਬੈਠੀ ਸੀ। ਮੇਰੀ ਉਹਦੇ ਨਾਲ ਇਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ। ਬੇਬੇ ਕਹਿੰਦੀ ਅਸੀਂ ਤਾਂ ਬਥੇਰਾ ਕਿਹਾ ਸੀ, ਉਹ ਫਲਾਣਾ ਬਾਬਾ ਗੋਲੀ ਦਿੰਦਾ, ਉਹ ਗੋਲੀ ਨਾਲ ਮੁੰਡਾ ਹੀ ਹੁੰਦਾ, ਪਰ ਸਾਡੀ ਮੰਨੀ ਨਹੀਂ ਕਿਸੇ ਨੇ। ਲੋ ਕਰ ਲੋ ਗੱਲ, ਹੁਣ ਇੱਕ ਗੋਲੀ ਨਾਲ ਕੁੱਖ ਵਿੱਚ ਪਲ ਰਹੇ ਭਰੂਣ ਦਾ ਜੈਂਡਰ ਚੇਂਜ ਹੋ ਜੂ, ਹੈਂ? ਮੈਂ WHO ਨੂੰ ਕਹਿਣਾ ਚਾਹਾਂਗਾ ਕਿ ਤੁਸੀਂ ਤਾਂ ਪਿਛਲੇ 100 ਸਾਲਾਂ ਤੋਂ ਐਵੇਂ ਹੀ ਮੱਥਾ ਮਾਰੀ ਜਾਂਦੇ ਹੋ। ਅਰਬਾਂ ਰੁਪਏ ਖਰਚ ਦਿੱਤੇ, ਪਰ ਤੁਹਾਡੇ ਤੋਂ ਇੱਕ ਕੰਮ ਨਹੀਂ।
ਨਹੀਂ। ਤੁਸੀਂ ਸਾਡੇ ਇਹਨਾਂ ਬਾਬਿਆਂ ਨਾਲ ਸੰਪਰਕ ਕਿਉਂ ਨਹੀਂ ਕੀਤਾ? ਇਹਨਾਂ ਨੂੰ ਲੈ ਕੇ ਜਾਓ ਤੇ ਆਪਣੇ ਬੋਰਡ ਵਿੱਚ ਚੇਅਰਮੈਨ ਬਣਾਓ। ਮਤਲਬ ਕਿ ਕੁਦਰਤ ਦਾ ਸਿਸਟਮ ਗਿਆ ਤੇਲ ਲੈਣ। ਮੈਡੀਕਲ ਸਾਇੰਸ ਦੀ ਐਸੀ ਕੀ ਤੈਸੀ। ਪਰ ਆਹ ਇੱਕ ਗੋਲੀ ਲਓ ਤੇ ਮੁੰਡਾ ਪਾਓ। ਹੁਣ ਇਹਨੂੰ ਅਨਪੜ੍ਹਤਾ ਨਹੀਂ ਕਹਾਂਗੇ ਤਾਂ ਹੋਰ ਕੀ ਕਹਾਂਗੇ? ਇਹੀ ਜਿੱਦ ਨਾ ਛੱਡੇ ਸਾਡੀ ਬੇਬੇ, ਆਖੇ ਨਹੀਂ ਪੁੱਤ, ਗੋਲੀ ਲੈ ਲੈਂਦੀ ਤਾਂ ਮੁੰਡਾ ਹੀ ਹੋਣਾ ਸੀ। ਪੁੱਤ, ਤੁਹਾਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ। ਆਹੋ, ਸਾਨੂੰ ਕਿਉਂ ਨਹੀਂ ਪਤਾ, ਸਾਡੀਆਂ ਡਿਗਰੀਆਂ ਕੀਤੀਆਂ ਤਾਂ ਖੂਹ ਖਾਤੇ 'ਚ ਹੀ ਆ। ਪਤਾ ਤਾਂ ਬਜ਼ੁਰਗਾਂ ਨੂੰ ਹੀ ਆ ਬਸ। ਪਹਿਲਾਂ ਤਾਂ ਇਹ ਸੋਚੋ ਕਿ ਆਪਣੇ ਇਹਨਾਂ ਲੋਕਾਂ ਨੂੰ ਇਹ ਤੱਕ ਨਹੀਂ ਪਤਾ ਕਿ ਮੁੰਡਾ ਜਾਂ ਕੁੜੀ ਹੋਣਾ ਮਾਂ 'ਤੇ ਨਿਰਭਰ ਨਹੀਂ ਕਰਦਾ, ਸਗੋਂ ਪਿਓ 'ਤੇ ਨਿਰਭਰ ਕਰਦਾ। ਮਾਂ ਨੂੰ ਦਵਾਈਆਂ ਦੇਈ ਜਾਣਗੇ, ਹਥੌਲੇ ਪਵਾਈ ਜਾਣਗੇ। ਬਾਬਾ ਕਹਿੰਦਾ ਤੂੰ ਬਾਹਰ ਨਹੀਂ ਜਾਣਾ, ਤੇਰੇ ਦਿਨ ਨੇੜੇ ਆ, ਕਿਤੇ ਕੋਈ ਕੁਝ ਕਰ ਹੀ ਨਾ ਦੇਵੇ। ਨਾ ਜੇ ਅਗਲੇ ਨੇ ਕੁਝ ਕਰ ਵੀ ਦਿੱਤਾ ਤਾਂ 7 ਮਹੀਨਿਆਂ ਦੇ ਭਰੂਣ ਦਾ ਜੈਂਡਰ ਬਦਲ ਜਾਊ। ਹੈ ਕੋਈ ਜਵਾਬ ਇਹਨਾਂ ਕੋਲ ਇਸ ਗੱਲ ਦਾ? ਬਸ ਬਹਿਸ ਕਰਾ ਲਓ ਜਿੰਨੀ ਮਰਜ਼ੀ, ਤੇ ਬਹਿਸ ਮੁੱਕਦੀ ਹਮੇਸ਼ਾ ਰੱਬ 'ਤੇ ਜਾ ਕੇ ਆ। ਹੁਣ ਤੁਹਾਡੇ ਚੋਂ ਕੁਝ ਲੋਕ ਮੈਨੂੰ ਕਹਿਣਗੇ ਕਿ ਯਾਰ ਕੁੜੀ ਹੀ ਤਾਂ ਹੋਈ ਆ, ਕੁੜੀ ਹੋਣ ਨਾਲ ਉਹਨਾਂ ਦੀ ਜ਼ਿੰਦਗੀ ਕਿਵੇਂ ਖਰਾਬ ਹੋ ਗਈ, ਤੈਨੂੰ ਕੁੜੀਆਂ ਨਾਲ ਕੀ ਪ੍ਰੋਬਲਮ ਆ, ਕੁੜੀਆਂ ਪੁੱਤਾਂ ਨਾਲੋਂ ਘੱਟ ਨਹੀਂ ਆ, ਤੂੰ ਪੁਰਾਣੀ ਸੋਚ ਵਾਲਾ। ਪਰ ਜਨਾਬ, ਚਾਰ ਚਾਰ ਕੁੜੀਆਂ ਹੋ ਗਈਆਂ ਉਹਨਾਂ ਦੇ ਮੁੰਡੇ ਦੇ ਚੱਕਰਾਂ 'ਚ, 2 ਕਿੱਲੇ ਜ਼ਮੀਨ ਵੀ ਨਹੀਂ ਆ, ਕਿਵੇਂ ਪਾਲਣਗੇ ਚਾਰਾਂ ਨੂੰ? ਨਿਆਣੇ ਤਾਂ ਦੋ ਨਹੀਂ ਸਾਂਭੇ ਜਾਂਦੇ, ਉਹਨਾਂ ਦੇ ਤਾਂ ਚਾਰ ਆ। ਚਾਰਾਂ ਦੀ ਪੜ੍ਹਾਈ ਦਾ ਖਰਚਾ, ਫਿਰ ਕੋਰਸ ਵੀ ਹੋਣਗੇ। ਹਜੇ ਇਹ ਨਹੀਂ ਪਤਾ ਕਿ 15 ਸਾਲਾਂ ਬਾਅਦ ਵਾਲਾ ਜ਼ਮਾਨਾ ਕਿਹਾ ਜਿਹਾ ਹੋਊ। ਤੁਸੀਂ ਖੁਦ ਨੂੰ ਉਹਨਾਂ ਦੀ ਜਗ੍ਹਾ 'ਤੇ ਰੱਖ ਕੇ ਦੇਖੋ, ਪਾਲ ਸਕੋਗੇ ਚਾਰ ਕੁੜੀਆਂ ਨੂੰ? ਇਹ ਸਭ ਉਹਨਾਂ ਦੀ ਅਨਪੜ੍ਹਤਾ ਤੇ ਅਗਿਆਨਤਾ ਕਰਕੇ ਹੋਇਆ। ਜੇ ਸਿਆਣੇ ਰਹਿੰਦੇ ਤਾਂ ਜਦੋਂ ਦੋ ਕੁੜੀਆਂ ਹੋ ਗਈਆਂ ਸੀ ਉਦੋਂ ਹੀ ਆਪਰੇਸ਼ਨ ਕਰਵਾ ਲੈਂਦੇ। ਪਰ ਆਹ ਮੁੰਡਾ ਹੀ ਚਾਹੀਦਾ ਵਾਲੀ ਸਾਡੀ ਸੋਚ ਨੇ ਸਾਡਾ ਭੱਠਾ ਬਿਠਾ ਤਾ। ਗੱਲਾਂ ਕੁੜੀਆਂ ਹੋਣ ਦੀ ਨਹੀਂ ਆ, ਮੈਨੂੰ ਤਰਸ ਉਹਨਾਂ ਕੁੜੀਆਂ 'ਤੇ ਹੀ ਆ ਰਿਹਾ। ਕਦੇ ਸੋਚਿਆ ਉਹਨਾਂ ਵਿਚਾਰੀਆਂ ਦੀ ਜ਼ਿੰਦਗੀ ਕਿਹੋ ਜਿਹੀ ਬੀਤੇਗੀ? ਇੱਕ ਦੂਜੇ ਦੇ ਕੱਪੜੇ ਪਾ ਕੇ ਗੁਜ਼ਾਰਾ ਕਰਨਾ ਪੈਣਾ, ਕਿੰਨਾ ਕੁਝ ਸੁਣਨਾ ਪਿਆ ਕਰੂ ਵਿਚਾਰੀਆਂ ਨੂੰ। ਜਿਹੜੀ ਦਾਦੀ ਦੀ ਜਿੱਦ ਕਾਰਨ ਉਹਨਾਂ ਦਾ ਜਨਮ ਹੋਇਆ, ਉਹੀ ਦਾਦੀ ਉਹਨਾਂ ਨੂੰ ਕਲਮੂਹੀਆਂ ਤੇ ਪਤਾ ਨਹੀਂ ਹੋਰ ਕੀ ਕੀ ਕਿਹਾ ਕਰੂ। ਆਪਣੇ ਸਮਾਜ ਦੀ ਸੋਚ ਦਾ ਤਾਂ ਤੁਹਾਨੂੰ ਪਤਾ ਹੀ ਆ, ਜੇ ਇੱਕ ਮੁੰਡਾ ਹੋ ਜਾਵੇ ਤਾਂ ਉਹਨਾਂ ਕੁੜੀਆਂ ਨੂੰ ਭਾਗਾਂ ਵਾਲੀਆਂ ਕਿਹਾ ਜਾਂਦਾ ਤੇ ਜੇ ਨਾ ਹੋਵੇ ਤਾਂ ਇਹਦਾ ਉਲਾਂਭਾ ਵੀ ਉਹਨਾਂ ਵਿਚਾਰੀਆਂ ਨੂੰ ਹੀ ਜਾਂਦਾ। ਸਾਰੀ ਉਮਰ ਸੁਣਨਾ ਪੈਂਦਾ। ਜੇ ਕੋਈ ਕਹਿ ਦੇਵੇ ਕਿ ਹੁਣ ਕਿਵੇਂ ਪਾਲੋਗੇ ਇਹਨਾਂ ਨੂੰ, ਗੁਜ਼ਾਰਾ ਤਾਂ ਤੁਹਾਡਾ ਪਹਿਲਾਂ ਹੀ ਮੁਸ਼ਕਲ ਨਾਲ ਹੁੰਦਾ, ਅੱਗੋਂ ਜਵਾਬ ਆਉਂਦਾ ਆਪੇ ਪਲ ਪੁਲ ਜਾਣਗੀਆਂ ਤੁਰੀਆਂ ਫਿਰਦੀਆਂ। ਨਾ ਆਪੇ ਕਿਵੇਂ ਪਲ ਜਾਣਗੀਆਂ ਹੈਂ? ਇਹਨੂੰ ਪਾਲਣਾ ਨਹੀਂ ਰੁਲਣਾ ਕਹਿੰਦੇ ਆ। ਆਪਾਂ ਕਦੇ ਮੁੰਡੇ ਨੂੰ ਤਾਂ ਕਦੇ ਨਹੀਂ ਆਖਿਆ ਵੀ ਆਪੇ ਪਲ ਪੁਲ ਜਾਊ। ਗਲਤੀ ਤੁਹਾਡੀ ਆ, ਪਰ ਸਜ਼ਾ ਇਹ ਵਿਚਾਰੀਆਂ ਕੁੜੀਆਂ ਨੂੰ ਮਿਲਣੀ ਆ।
ਤੁਸੀਂ ਆਪਣੀ ਅਗਿਆਨਤਾ, ਅਨਪੜ੍ਹਤਾ ਤੇ ਅੰਧਵਿਸ਼ਵਾਸ ਦੇ ਚੱਕਰਾਂ 'ਚ ਇਹਨਾਂ ਵਿਚਾਰੀਆਂ ਨੂੰ ਕੰਮ ਜੰਮ ਕੇ ਸੁੱਟਤਾ। ਹੁਣ ਇੱਥੇ ਮੇਰੇ ਕੁਝ ਧਾਰਮਿਕ ਸੱਜਣ ਆ ਕੇ ਕਹਿਣਗੇ ਕਿ ਉਹ ਕੁੜੀਆਂ ਵੀ ਆਪਦੇ ਭਾਗਾਂ ਦਾ ਖਾਣਗੀਆਂ, ਜਿਸ ਰੱਬ ਨੇ ਜਨਮ ਦਿੱਤਾ ਉਹ ਆਪੇ ਰੋਟੀ ਦੇਊ। ਅੱਛਾ ਜੀ, ਫਿਰ ਜਿਹੜੇ ਨਿੱਕੇ ਨਿੱਕੇ ਜਵਾਕ ਪੁਲਾਂ ਹੇਠਾਂ ਤੇ ਰੇਲਵੇ ਟਰੈਕਾਂ 'ਤੇ ਰੁਲਦੇ ਫਿਰਦੇ ਆ, ਉਹਨਾਂ ਦੀ ਕਿਉਂ ਨਹੀਂ ਸੁਣਦਾ ਰੱਬ? ਉਹ ਵਿਚਾਰੇ ਕਚਰੇ ਦੇ ਢੇਰਾਂ 'ਚੋਂ ਖਾਣ ਵਾਲੀਆਂ ਚੀਜ਼ਾਂ ਲੱਭ ਕੇ ਗੁਜ਼ਾਰਾ ਕਰਦੇ ਆ, ਦੋ ਦੋ ਰੁਪਈਆਂ ਪਿੱਛੇ ਆਪਣੇ ਮੂਹਰੇ ਲੇਲੜੀਆਂ ਕੱਢਦੇ ਆ। ਕਿਉਂ ਨਹੀਂ ਰੱਬ ਰੋਟੀ ਦਿੰਦਾ ਉਹਨਾਂ ਨੂੰ? ਆਪਣੇ ਦੇਸ਼ ਵਿੱਚ 67 ਲੱਖ ਬੱਚੇ ਭੁੱਖੇ ਸੌਂਦੇ ਨੇ ਜਨਾਬ, ਉਹਨਾਂ ਨਾਲ ਰੱਬ ਦੀ ਕੀ ਦੁਸ਼ਮਣੀ ਆ? ਉਹਨਾਂ ਦੀ ਇਸ ਹਾਲ ਦਾ ਜ਼ਿੰਮੇਵਾਰ ਰੱਬ ਨਹੀਂ, ਸਗੋਂ ਉਹਨਾਂ ਦੇ ਮਾਂ-ਬਾਪ ਨੇ। ਰੱਬ ਨੇ ਜਨਮ ਨਹੀਂ ਦਿੱਤਾ ਉਹਨਾਂ ਨੂੰ, ਤੁਸੀਂ ਦਿੱਤਾ ਜਨਮ ਤੇ ਜਨਮ ਦੇ ਕੇ ਰੁਲਣ, ਮਾਫ਼ ਕਰਨਾ, ਰੁਲਣ ਲਈ ਮਜਬੂਰ ਕਰ ਦਿੱਤਾ। ਇਹੀ ਡਰ ਮੈਨੂੰ ਉਹਨਾਂ ਕੁੜੀਆਂ ਲਈ ਸਤਾ ਰਿਹਾ, ਕਦੋਂ ਸਿਆਣੇ ਬਣਾਂਗੇ ਆਪਾਂ? ਮੈਂ ਇੱਕ ਵਾਰ ਫਿਰ ਕਹਿ ਰਿਹਾ, ਜਿੰਨਾ ਮਰਜ਼ੀ ਨੱਕ ਰਗੜ ਲਓ, ਬਾਬਿਆਂ ਤੋਂ ਪੁੱਛਾਂ ਕਢਵਾ ਲਓ, ਫਲ ਪਵਾ ਲਓ ਜਾਂ ਸੁੱਖਾਂ ਸੁੱਖ ਲਓ ਜਾਂ ਗੋਲੀਆਂ ਲੈ ਲਓ, ਇਸ ਸਭ ਦਾ ਕੋਈ ਫਾਇਦਾ ਨਹੀਂ। ਕਿਸੇ ਨੇ ਵੀ ਪੇਟ 'ਚ ਪਲ ਰਹੀ ਕੁੜੀ ਨੂੰ ਮੁੰਡਾ ਨਹੀਂ ਬਣਾ ਦੇਣਾ। ਆਪਣੇ ਬਜ਼ੁਰਗਾਂ ਨੇ ਵਿਗਿਆਨ ਨਹੀਂ ਸੀ ਪੜ੍ਹਿਆ, ਤਾਂ ਕਰਕੇ ਉਹ ਇਹਨਾਂ ਗੱਲਾਂ 'ਚ ਮੰਨਦੇ ਆ, ਪਰ ਆਪਾਂ ਤਾਂ ਪੜ੍ਹਿਆ ਹੋਇਆ। ਜੇ ਪੜ੍ਹਿਆ ਹੋਇਆ ਤਾਂ ਫਿਰ ਮੰਨੋ ਵੀ। ਜੇ ਇੰਨਾ ਪੜ੍ਹ ਲਿਖ ਕੇ ਵੀ ਤੁਸੀਂ ਇਹਨਾਂ ਵਹਿਮਾਂ 'ਚ ਪੈਣਾ, ਫਿਰ ਤਾਂ ਤੁਸੀਂ ਆਪਣੀਆਂ ਫੀਸਾਂ ਭਰੀਆਂ ਖੂਹ 'ਚ ਪਾ ਦਿੱਤੀਆਂ। ਆਪਾਂ ਆਪਣੀ ਪੜ੍ਹਾਈ ਨਾਲ ਆਪਣੇ ਮਾਂ-ਬਾਪ, ਆਪਣੇ ਵੱਡੇ ਬਜ਼ੁਰਗਾਂ ਦੀ ਅਗਿਆਨਤਾ ਦੂਰ ਕਰਨੀ ਸੀ, ਪਰ ਆਪਾਂ ਤਾਂ ਆਪ ਹੀ ਉਹਨਾਂ ਦੀਆਂ ਗੱਲਾਂ 'ਚ ਫਸ ਗਏ ਜਿਨ੍ਹਾਂ 'ਚ ਉਹ ਫਸੇ ਸਨ। ਤੁਸੀਂ ਚਾਹੋ ਤਾਂ ਉਹਨਾਂ ਨੂੰ ਸਮਝਾ ਸਕਦੇ ਹੋ ਕਿ ਇਸ ਤਰ੍ਹਾਂ ਨਹੀਂ ਹੁੰਦਾ। ਜਿਹੜਾ ਗਰਭ ਧਾਰਨ ਇੱਕ ਵਾਰ ਹੋ ਗਿਆ, ਉਹਨੂੰ ਕਿਸੇ ਗੋਲੀ ਜਾਂ ਧਾਗੇ ਤਵੀਤ ਨਾਲ ਨਹੀਂ ਬਦਲਿਆ ਜਾ ਸਕਦਾ। ਤੇ ਗਰਭ ਵਿੱਚ ਕੁੜੀ ਵਾਲਾ ਸ਼ੁਕਰਾਣੂ ਰਹੂ ਜਾਂ ਮੁੰਡੇ ਵਾਲਾ, ਇਹ ਪਿਓ 'ਤੇ ਨਿਰਭਰ ਕਰਦਾ, ਨਾ ਕਿ ਮਾਂ 'ਤੇ। ਮੈਂ ਬੜੇ ਪ੍ਰਾਊਡਲੀ ਕਹਿਣਾ ਕਿ ਮੈਂ ਆਪਣੇ ਬਜ਼ੁਰਗਾਂ ਦੀ ਕੋਈ ਗੱਲ ਨਹੀਂ ਮੰਨਦਾ। ਮੈਂ ਉਹੀ ਮੰਨਦਾ ਜਿਸ ਗੱਲ 'ਚ ਕੋਈ ਲੌਜਿਕ ਹੋਵੇ, ਕਿਉਂਕਿ ਉਹਨਾਂ ਦੀਆਂ ਗੱਲਾਂ 50-60 ਸਾਲ ਪੁਰਾਣੀਆਂ, ਉਦੋਂ ਲੋਕ ਚਿੱਠੀਆਂ ਨਾਲ ਗੱਲਾਂ ਕਰਦੇ ਸੀ ਤੇ ਅੱਜ ਆਪਾਂ ਬਾਹਰਲੇ ਦੇਸ਼ਾਂ 'ਚ ਬੈਠਿਆਂ ਨਾਲ ਵੀਡੀਓ ਕਾਲ ਕਰਦੇ ਹਾਂ। ਦੇਖੋ, ਵਿਗਿਆਨ ਕਿਤੇ ਦੀ ਕਿਤੇ ਚਲਾ ਗਿਆ, ਪਰ ਆਪਾਂ ਅੱਜ ਵੀ ਬਾਬਿਆਂ ਤੋਂ ਪੁੱਛਦੇ ਹਾਂ ਕਿ ਕੁੜੀ ਹੋਊ ਜਾਂ ਮੁੰਡਾ। ਜੇ ਯੁੱਗ ਵਿਗਿਆਨਿਕ ਆ ਤਾਂ ਆਪਣੀ ਸੋਚ ਵੀ ਵਿਗਿਆਨਿਕ ਬਣਾਓ ਨਾ। ਹੋ ਸਕਦਾ ਤੁਹਾਨੂੰ ਮੇਰੀਆਂ ਗੱਲਾਂ ਸਹੀ ਨਾ ਲੱਗਣ, ਪਰ ਇਹ ਮੇਰੀ ਸੋਚ ਆ। ਤੁਹਾਡੀ ਸੋਚ ਕੀ ਹੈ, ਇਹ ਤੁਸੀਂ ਜਾਣੋ। ਜੇ ਤੁਸੀਂ ਮੇਰੀ ਸੋਚ ਨਾਲ ਸਹਿਮਤ ਹੋ ਤਾਂ ਮੇਰੀ ਇਸ ਰਚਨਾ ਨੂੰ ਪੋਸਟਾਂ ਪਾ ਕੇ ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।